ਹੈਲੋ ਜੀ, ਸਤਿ ਸ਼੍ਰੀ ਅਕਾਲ ਤੁਹਾਨੂੰ ਸਾਰਿਆਂ ਨੂੰ। I hope ਕਿ ਤੁਸੀਂ ਸਾਰੇ ਵਧੀਆ ਹੋਵੋਗੇ। ਸਵਾਗਤ ਹੈ ਜੀ ਤੁਹਾਡਾ ਸਾਡੇ ਨਵੇਂ ਵਲੌਗ ਦੇ ਵਿੱਚ। ਤੇ ਜੀ ਮਾਰਨਿੰਗ ਦਾ ਟਾਈਮ ਹੈਗਾ ਏ ਤੇ ਇੱਥੇ ਆਪਾਂ ਕੱਢਣ ਦੇ ਆ ਮੱਖਣੀ। ਧਾਰਾਂ ਆਪਾਂ ਕੱਢ ਲਿਆਂਦੀਆਂ ਹੈਗੀਆਂ, ਦੋਧੀ ਨੂੰ ਦੁੱਧ ਪਾ ਦਿੱਤਾ ਏ। ਸਵੇਰ ਦਾ ਮੌਸਮ ਬਹੁਤ ਖਰਾਬ ਹੋਇਆ ਪਿਆ ਏ, ਉਹ ਆਪਾਂ ਵੀਡੀਓ ਨਹੀਂ ਕੈਪਚਰ ਕੀਤੀ, ਪਰ ਆਪਾਂ ਤੁਹਾਨੂੰ ਦੱਸ ਦਿੰਦੇ ਹਾਂ ਸਵੇਰੇ ਬਹੁਤ ਤੇਜ਼ ਹਵਾ ਚੱਲਣ ਡਈ ਸੀਗੀ। ਕੱਲ੍ਹ ਵੀ ਧੁੱਪ ਨਹੀਂ ਨਿਕਲੀ, ਕੱਲ੍ਹ ਆਪਾਂ ਵੀਡੀਓ ਨਹੀਂ ਅਪਲੋਡ ਕੀਤੀ। ਅੱਜ ਆਪਾਂ ਤੁਹਾਨੂੰ ਦੱਸ ਦਿੰਦੇ ਧੁੱਪ ਦੇ ਨਾਲ ਅੱਜ ਮਤਲਬ ਠੰਡ ਦੇ ਨਾਲ ਨਾਲ ਮੀਂਹ ਵੀ ਪੈ ਗਿਆ, ਥੋੜ੍ਹਾ ਥੋੜ੍ਹਾ ਪੈਣ ਡਿਆ, ਜ਼ਿਆਦਾ ਨਹੀਂ ਪੈਣ ਡਿਆ ਗਾ। ਅਤੇ ਕਿਣਮਿਣ ਕਿਣਮਿਣ ਜੀ ਹੋਣ ਡਈ ਹੈ, ਨਾਲ ਠੰਡੀ ਹਵਾ ਚੱਲਣ ਡਈ ਹੈ। ਅਤੇ ਪਸ਼ੂਆਂ ਦਾ ਆਪਾਂ ਸਾਰਾ ਕੰਮ ਖਤਮ ਕਰ ਆਂਦਾ ਏ ਅਤੇ ਪਸ਼ੂ ਆਪਾਂ ਕੱਢੇ ਸੀਗੇ ਸਵੇਰੇ, ਅਤੇ ਹੁਣ ਪੱਠੇ ਪਾਉਣ ਤੋਂ ਬਾਅਦ ਆਪਾਂ ਵਾ ਵਾਪਸ ਉਹਨਾਂ ਨੂੰ ਅੰਦਰ ਕਰ ਦੇਵਾਂਗੇ, ਕਿਉਂਕਿ ਬਾਹਰ ਬਹੁਤ ਜ਼ਿਆਦਾ ਠੰਡ ਹੈਗੀ ਹੈ। ਅਤੇ ਚੁੱਲ੍ਹੇ 'ਤੇ ਰੋਟੀਆਂ ਇਸੇ ਕਰਕੇ ਨਹੀਂ ਆਪਾਂ ਲਾਈਆਂ ਕਿਉਂਕਿ ਸਾਰਾ ਚੁੱਲ੍ਹਾ ਗਿੱਲਾ ਹੋ ਗਿਆ ਅਤੇ ਬਾਲਣ ਆਪਾਂ ਰੱਖਿਆ ਨਹੀਂ ਸੀਗਾ ਅੰਦਰ, ਕਿਉਂਕਿ ਪਤਾ ਨਹੀਂ ਸੀਗਾ ਰਾਤ ਨੂੰ ਕਿ ਬਾਰਿਸ਼ ਹੋ ਜੂਗੀ। ਅਤੇ ਇਸੇ ਕਰਕੇ ਹੁਣ ਆਪਾਂ ਇੱਥੇ ਹੀ ਗੈਸ 'ਤੇ ਰੋਟੀਆਂ ਲਾ ਲੈਂਦੇ ਹਾਂ ਫਟਾਫਟ। ਅਤੇ ਰੋਟੀਆਂ ਵਾਲਾ ਕੰਮ ਨਿਬੇੜਨ ਤੋਂ ਬਾਅਦ ਅੱਜ ਆਪਾਂ ਅਲਸੀ ਵੀ ਬਣਾਉਣੀ ਹੈ, ਇਸੇ ਕਰਕੇ ਉਹਦੇ 'ਚ ਵੀ ਬਹੁਤ ਟਾਈਮ ਲੱਗ ਜਾਂਦਾ ਏ ਅਤੇ ਉਹ ਵੀ ਬਣਾਵਾਂਗੇ। ਹੁਣ ਆਪਾਂ ਪਸ਼ੂਆਂ ਵੱਲ ਜਾ ਕੇ ਫਿਰ ਉਹਨਾਂ ਦੇ ਮਤਲਬ ਧੂਣੀਆਂ ਲਾ ਦਾਂਗੇ ਤਾਂ ਕਿ ਉਹ ਗਰਮ ਰਹਿਣ, ਅਤੇ ਅੰਦਰੋਂ ਗੋਹਾ ਸੁੱਟ ਕੇ ਫਿਰ ਉੱਥੇ ਅੰਦਰ ਆਪਾਂ ਸੁੱਕ ਪਾ ਦਾਂਗੇ ਤਾਂ ਕਿ ਪਸ਼ੂ ਜਿਹੜੇ ਹੈਗੇ ਨਿੱਘੇ ਰਹਿਣ। ਬਾਅਦ 'ਚੋਂ ਆਪਾਂ ਕੱਢ ਦਾਂਗੇ ਸ਼ਾਮ ਨੂੰ ਜਦੋਂ ਪੱਠੇ ਪਾਵਾਂਗੇ, ਤਾਂ ਵਾਪਿਸ ਰਾਤ ਨੂੰ ਅੰਦਰ ਕਰਨੇ ਹੀ ਹੈਗੇ ਆ, ਕਿਉਂਕਿ ਫਿਰ ਪਸ਼ੂਆਂ ਨੂੰ ਠੰਡ ਲੱਗ ਜੂਗੀ ਬਾਹਰ। ਅੱਜ ਤਾਂ ਬਾਹਰ ਬਾਹਲਾ ਹੀ ਜ਼ਿਆਦਾ ਮੌਸਮ ਯਾਨੀ ਕਿ ਠੰਡਾ ਸੀਗਾ, ਉੱਤੋਂ ਮੀਂਹ ਪੈਣ ਲੱਗ ਗਿਆ ਸੋ ਅੱਡ। ਅਤੇ ਕਲੀਨਿੰਗ ਘਰ ਦੀ ਆਪਾਂ ਟਾਈਮ ਨਾਲ ਹੀ ਕੰਪਲੀਟ ਕਰਤੀ ਸੀ। ਹਵਾ ਚੱਲਣ ਡਈ ਸੀ, ਦਾਦੀ ਜੀ ਨੇ ਝਾੜੂ ਲਾ ਦਿੱਤਾ ਸੀਗਾ। ਅਤੇ ਜੇ ਪਤਾ ਹੁੰਦਾ ਵੀ ਅੱਜ ਮੀਂਹ ਪੈ ਜਾਣਾ ਤਾਂ ਮੰਮੀ ਪੋਚੇ ਸ਼ਾਇਦ ਨਾ ਹੀ ਲਾਉਂਦੇ, ਬਟ ਉਹ ਫਿਰ ਮੀਂਹ ਪੈ ਗਿਆ ਅਤੇ ਉਹ ਫਿਰ ਸਾਰੀ ਥਾਂ ਗਿੱਲੀ ਹੋ ਗਈ। ਅਤੇ ਇੱਥੇ ਆਪਾਂ ਰੋਟੀਆਂ ਲਾ ਲਿੱਤੀਆਂ ਏ ਅਤੇ ਹੁਣ ਆਪਾਂ ਨਾਲ ਦੀ ਨਾਲ ਹੀ ਸੈਲਫ ਦੀ ਜਿਹੜੀ ਹੈਗੀ ਉਹ ਕਲੀਨਿੰਗ ਕਰ ਦਾਂਗੇ। ਅਤੇ ਜੀ ਸਾਰਾ ਕੰਮ ਖਤਮ ਕਰਨ ਤੋਂ ਬਾਅਦ ਹੁਣ ਆਪਾਂ ਇੱਥੇ ਕਰਨ ਦੇ ਹਾਂ ਅਲਸੀ ਦੀ ਤਿਆਰੀ। ਅਤੇ ਇੱਥੇ ਜਿਹੜਾ ਆਪਾਂ ਅਲਸੀ ਦੇ ਵਿੱਚ ਇੰਗਰੀਡੀਐਂਟਸ ਐਡ ਕਰਨੇ ਹੈਗੇ ਉਹ ਸਾਰੇ ਆਪਾਂ ਕੱਢ ਲਿੱਤੇ ਆ। ਅਤੇ ਹੁਣ ਆਪਾਂ ਇਹਨਾਂ ਸਾਰਿਆਂ ਨੂੰ ਇੱਕ ਇੱਕ ਕਰਕੇ ਕੀ ਕਰਾਂਗੇ, ਭੁੰਨ ਲਵਾਂਗੇ। ਅਤੇ ਜੀ ਅਲਸੀ 'ਚ ਆਪਾਂ ਐਡ ਕਰਨ ਦੇ ਹੈਗੇ ਆ ਮਗਜ਼ ਅਤੇ ਬਦਾਮ ਅਤੇ ਸੌਗੀਆਂ ਅਤੇ ਅਲਸੀ ਦੇ ਜਿਹੜੇ ਸੀਡਸ ਹੁੰਦੇ ਆ ਉਹ, ਅਤੇ ਨਾਲ ਆਪਾਂ ਅਖਰੋਟ ਵੀ ਐਡ ਕਰ ਰਹੇ ਹਾਂ। ਅਤੇ ਆਪਾਂ ਗੁੜ ਲਿੱਤਾ ਹੈਗਾ ਚਾਸਨੀ ਬਣਾਉਣ ਵਾਸਤੇ, ਅਤੇ ਆਪਾਂ ਇਹਦੇ 'ਚ ਮਿੱਠੇ ਐਡ ਕਰਨ ਵਾਸਤੇ ਗੁੜ ਦਾ ਯੂਜ਼ ਕਰਾਂਗੇ। ਅਤੇ ਹੁਣ ਆਪਾਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਭੁੰਨ ਲਵਾਂਗੇ। ਅਤੇ ਇੱਕ ਸਾਈਡ ਆਪਾਂ ਰੱਖਿਆ ਹੋਇਆ ਹੈ ਪਾਣੀ ਗਰਮ ਹੋਣ ਵਾਸਤੇ, ਕਿਉਂਕਿ ਜਦੋਂ ਦੀ ਬਾਰਿਸ਼ ਆਉਣ ਲੱਗੀ ਆ ਉਦੋਂ ਦੀ ਲਾਈਟ ਗਈ ਹੋਈ ਹੈ, ਲਾਈਟ ਆਈ ਨਹੀਂ ਗੀ। ਕਿਚਨ ਦੀ ਲਾਈਟ ਵੀ ਇਨਵੈਟਰ 'ਤੇ ਚੱਲਣ ਡਈ ਹੈ, ਗੀਜ਼ਰ ਚੱਲਣ ਨਹੀਂ ਦਿਆ ਗਾ। ਸਵੇਰੇ ਉੱਠ ਕੇ ਆਪਾਂ ਚਲਾਇਆ ਸੀਗਾ, ਲੇਕਿਨ ਉਦੋਂ ਹੀ ਬਾਰਿਸ਼ ਆਉਣ ਲੱਗ ਗਈ ਅਤੇ ਉਹ ਜਿਹੜੀ ਲਾਈਟ ਸੀ ਉਹ ਚਲ ਗਈ ਅਤੇ ਪਾਣੀ ਜਿਹੜਾ ਸੀ ਉਹ ਗਰਮ ਨਹੀਂ ਹੋਇਆ। ਅਤੇ ਜੀ ਇੱਥੇ ਇੱਕ ਵਾਰੀ ਜਿਹੜੀ ਅਲਸੀ ਦੇ ਸੀਡਸ ਹੈਗੇ ਉਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲਿੱਤਾ ਹੈਗਾ ਅਤੇ ਹੁਣ ਆਪਾਂ ਇੱਥੇ ਦੁਬਾਰਾ ਘਿਓ ਐਡ ਕਰ ਦਿੱਤਾ ਹੈ।
ਤੇ ਹੁਣ ਆਪਾਂ ਇਹਦੇ ਵਿੱਚ ਅਖਰੋਟ ਨੂੰ ਐਡ ਕਰ ਦੇਵਾਂਗੇ ਤੇ ਇਹਨਾਂ ਨੂੰ ਵੀ ਚੰਗੀ ਤਰ੍ਹਾਂ ਭੁੰਨ ਲਵਾਂਗੇ। ਤੇ ਜੇ ਤੁਹਾਨੂੰ ਅੱਜ ਦੀ ਵੀਡੀਓ ਵਧੀਆ ਲੱਗੇ ਤੇ ਪਲੀਜ਼ ਵੀਡੀਓ ਨੂੰ ਲਾਈਕ ਕਰ ਦਿਓ, ਵਧੀਆ ਜਿਹਾ ਕਮੈਂਟ ਕਰ ਦਿਓ ਤੇ ਚੈਨਲ ਤੇ ਕੋਈ ਨਵਾਂ ਹੈ ਜਾਂ ਫਿਰ ਸਾਡੀ ਵੀਡੀਓ ਨੂੰ ਪਹਿਲੀ ਵਾਰ ਵੇਖ ਰਿਹਾ ਹੈ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਦਿਓ ਤਾਂ ਕਿ ਸਾਡੀ ਆਉਣ ਵਾਲੀ ਵੀਡੀਓ ਦੀ ਜਿਹੜੀ ਨੋਟੀਫਿਕੇਸ਼ਨ ਹੈ ਉਹ ਤੁਹਾਡੇ ਕੋਲ ਸਾਨੂੰ ਪਹਿਲਾਂ ਪਹੁੰਚ ਜਾਵੇ। ਤੇ ਜੀ ਅਲਸੀ ਦੇ ਆਪਾਂ ਨੂੰ ਬਹੁਤ ਸਾਰੇ ਫਾਇਦੇ ਹੁੰਦੇ ਆ ਠੰਡਾਂ ਦੇ ਵਿੱਚ, ਜਿਵੇਂ ਕਿ ਅਲਸੀ ਦੇ ਵਿੱਚ ਜਿਹੜਾ ਫਾਈਬਰ ਹੁੰਦਾ ਹੈ ਉਹ ਆਪਣੇ ਪਾਚਨ ਦੇ ਵਿੱਚ ਮਦਦ ਕਰਦਾ ਹੈ, ਕਬਜ਼ ਵੀ ਅਪ ਠੀਕ ਕਰਦਾ ਹੈ। ਤੇ ਜੀ ਅਲਸੀ ਦੇ ਵਿੱਚ ਜਿਹੜਾ ਕੰਪਾਊਂਡ ਮੌਜੂਦ ਹੁੰਦਾ ਉਹ ਬਲੱਡ ਪ੍ਰੈਸ਼ਰ ਨੂੰ ਨਿਯੰਤਰਿਤ ਰੱਖਦਾ ਹੈ। ਤੇ ਅਲਸੀ ਹੋਰ ਵੀ ਬਥੇਰੀਆਂ ਚੀਜ਼ਾਂ 'ਚ ਫਾਇਦਾ ਕਰਦੀ ਹੈ, ਜਿਵੇਂ ਕਿ ਫੇਸ ਦੇ ਉੱਤੇ ਮਤਲਬ ਜਿਹੜੇ ਰਿੰਕਲਸ ਪੈ ਜਾਂਦੇ ਨੇ ਹੈ ਨਾ, ਉਹਨਾਂ ਨੂੰ ਵੀ ਨਹੀਂ ਪੈਣ ਦਿੰਦੇ, ਉਹ ਵੀ ਠੀਕ ਕਰ ਦਿੰਦੀ ਹੈ, ਛਾਈਆਂ ਨੂੰ ਵੀ। ਤੇ ਜੀ ਸਿਰਫ ਇੰਨਾ ਹੀ ਨਹੀਂ ਕਿ ਆਪਾਂ ਨੂੰ ਅਲਸੀ ਨੂੰ ਬਣਾ ਕੇ ਵੀ ਖਾ ਸਕਦੇ ਹੋ, ਤੁਸੀਂ ਸਿਰਫ ਕੱਲੀ ਅਲਸੀ ਦਾ ਪਾਊਡਰ ਬਣਾ ਕੇ ਉਹਨੂੰ ਸਬਜ਼ੀ ਦੇ ਵਿੱਚ, ਜੂਸ ਦੇ ਵਿੱਚ ਤੇ ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਦੇ ਵਿੱਚ ਐਡ ਕਰਕੇ ਖਾ ਸਕਦੇ ਹੋ, ਜੋ ਕਿ ਬਹੁਤ ਸਾਰੇ ਤੁਹਾਨੂੰ ਫਾਇਦੇ ਫਾਇਦੇ ਦੇ ਸਕਦਾ ਹੈ। ਅਲਸੀ ਦੇ ਵਿੱਚ ਇੱਕ ਹੋਰ ਫਾਈਬਰ ਹੁੰਦਾ ਜਿਹਨੂੰ ਆਪਾਂ ਮਿਊਸੀਲੇਜ਼ ਨਾਮਕ ਦਾ ਫਾਈਬਰ ਵੀ ਕਹਿ ਦਿੰਦੇ ਹਾਂ, ਜਿਹੜਾ ਆਪਾਂ ਨੂੰ ਭੁੱਖ ਨੂੰ ਘਟਾਉਂਦਾ ਹੈ ਤੇ ਜਿਹੜਾ ਆਪਣਾ ਵਜ਼ਨ ਹੈਗਾ ਉਹਨੂੰ ਘਟਾਉਣ ਦੇ ਵਿੱਚ ਮਦਦ ਕਰਦਾ ਹੈ। ਤੇ ਜੀ ਅਲਸੀ ਦੇ ਹੋਰ ਵੀ ਬਹੁਤ ਸਾਰੇ ਫਾਇਦੇ ਹੈਗੇ ਨੇ, ਜਿਵੇਂ ਕਿਸੇ ਨੂੰ ਸ਼ੂਗਰ ਹੈਗੀ ਆ ਤੇ ਉਹਨਾਂ ਦੇ ਮਤਲਬ ਸ਼ੂਗਰ ਨੂੰ ਕੰਟਰੋਲ ਰੱਖਦੀ ਹੈ ਅਲਸੀ। ਤੇ ਅਲਸੀ ਨੂੰ ਤੁਸੀਂ ਜ਼ਰੂਰ ਬਣਾ ਕੇ ਖਾਇਓ ਠੰਡਾਂ ਦੇ ਵਿੱਚ, ਬਹੁਤ ਵਧੀਆ ਤੇ ਹੁੰਦੀ ਹੈ ਤੇ ਇਹਦੇ ਬਹੁਤ ਸਾਰੇ ਅਨੇਕਾਂ ਹੀ ਫਾਇਦੇ ਹੁੰਦੇ ਨੇ। ਪੁਰਾਣੇ ਜ਼ਮਾਨੇ ਦੇ ਲੋਕ ਅਲਸੀ ਨੂੰ ਪੀਸ ਕੇ ਇਕੱਲੀ ਨੂੰ ਹੈ ਨਾ ਉਹਨੂੰ ਹਰੇਕ ਚੀਜ਼ ਦੇ ਵਿੱਚ ਪਾ ਕੇ ਖਾਂਦੇ ਹੁੰਦੇ ਸੀਗੇ। ਤੇ ਤੁਸੀਂ ਇਹਨੂੰ ਗਾਜਰ ਦੇ ਹਲਵੇ 'ਚ, ਸੂਜੀ ਦੇ ਹਲਵੇ 'ਚ ਵੀ ਐਡ ਕਰਕੇ ਖਾ ਸਕਦੇ ਹੋ। ਬਾਕੀ ਤੁਸੀਂ ਜਿਹੜਾ ਸਲਾਦ ਕੱਟਦੇ ਹੋ ਉਹਦੇ ਉੱਤੇ ਵੀ ਇਹਨੂੰ ਤੁਸੀਂ ਸਪ੍ਰਿੰਕਲ ਕਰ ਸਕਦੇ ਹੋ। ਮਤਲਬ ਟੋਟਲੀ ਜਿਹੜੇ ਅਲਸੀ ਦੇ ਸੀਡਸ ਹੁੰਦੇ ਉਹ ਫਾਈਬਰ ਨਾਲ ਭਰੇ ਹੁੰਦੇ ਨੇ। ਤੁਸੀਂ ਇਹਨੂੰ ਜ਼ਰੂਰ ਮਤਲਬ ਠੰਡਾਂ ਦੇ ਵਿੱਚ ਤੇ ਬਣਾ ਕੇ ਖਾਇਓ, ਮਤਲਬ ਬਹੁਤ ਹੀ ਸਾਰੇ ਆਪਣੇ ਸਰੀਰ ਦੇ ਵਿੱਚ ਜਿਹੜੇ ਰੋਗ ਹੋਣਗੇ ਉਹਨਾਂ ਨੂੰ ਅਲਸੀ ਦੇ ਸੀਡਸ ਦੂਰ ਕਰ ਦੇਣਗੇ। ਤੇ ਅਲਸੀ ਬਣਾਉਣ 'ਚ ਕੋਈ ਜ਼ਿਆਦਾ ਟਾਈਮ ਟੇਕਨ ਵੀ ਨਹੀਂ ਹੁੰਦਾ ਗਾ। ਤੇ ਜੀ ਅਲਸੀ ਬਣਦੀ ਵੀ ਬਹੁਤ ਟੇਸਟੀ ਹੈ ਤੇ ਤੁਸੀਂ ਇਹਨੂੰ ਸਟੋਰ ਕਰਕੇ ਵੀ ਰੱਖ ਸਕਦੇ ਹੋ ਮਹੀਨੇ ਦੋ ਮਹੀਨੇ, ਯਾਨੀ ਕਿ ਠੰਡ ਦੇ ਵਿੱਚ ਸਟੋਰ ਕਰਕੇ ਆਪ ਤੁਸੀਂ ਰੱਖ ਸਕਦੇ ਹੋ ਤੇ ਇਹਨੂੰ ਖਾ ਸਕਦੇ ਹੋ। ਬਹੁਤ ਹੀ ਜ਼ਿਆਦਾ ਮਤਲਬ ਤੁਹਾਡੇ ਸਰੀਰ ਵਾਸਤੇ ਆ ਬੈਨੀਫਿਟ ਹੈ। ਤੇ ਹੋਰ ਵੀ ਇਹਦੇ ਵਿੱਚ ਬਹੁਤ ਸਾਰੇ ਐਸਿਡਸ ਅਤੇ ਫਾਈਬਰ ਹੁੰਦੇ ਨੇ ਜਿਹੜੇ ਸਰੀਰ ਦੇ ਵਿੱਚ ਆਪਣੇ ਜਿੰਨੇ ਵੀ ਰੋਗ ਹੁੰਦੇ ਨੇ ਉਹਨਾਂ ਨੂੰ ਦੂਰ ਕਰਦੇ ਨੇ ਤੇ ਸਕਿਨ ਦੇ ਉੱਤੇ ਗਲੋ ਲੈ ਕੇ ਆਉਂਦੇ ਨੇ ਤੇ ਜਿੰਨੀ ਵੀ ਸਕਿਨ ਦੀ ਟੈਨਿੰਗ ਹੁੰਦੀ ਆ ਉਹਨੂੰ ਵੀ ਦੂਰ ਕਰਦੇ ਨੇ। ਤੇ ਆਹ ਅਲਸੀ ਦੇ ਜਿਹੜੇ ਸੀਡਸ ਹੁੰਦੇ ਨੇ ਉਹ ਵਾਲਾਂ ਵਾਸਤੇ ਵੀ ਬਹੁਤ ਜ਼ਿਆਦਾ ਬੈਨੀਫਿਟ ਕਰਦੇ ਨੇ, ਵਾਲਾਂ ਨੂੰ ਗਰੋਥ ਵਧਾਉਂਦੇ ਨੇ ਵਾਲਾਂ ਦੀ, ਠੀਕ ਹੈ, ਵਾਲਾਂ ਦੀਆਂ ਜਿਹੜੀਆਂ ਜੜ੍ਹਾਂ ਹੁੰਦੀਆਂ ਉਹਨਾਂ ਨੂੰ ਸਟਰੋਂਗ ਕਰਦੇ ਨੇ ਤੇ ਵਾਲ ਸਫੇਦ ਨਹੀਂ ਹੋਣ ਦਿੰਦੇ। ਯਾਨੀ ਕਿ ਜਿਵੇਂ ਆਪਾਂ ਕਹਿ ਸਕਦੇ ਕਿ ਅਲਸੀ ਦੇ ਸੀਡਸ ਦੇ ਵਿੱਚ ਸਾਰੀਆਂ ਚੀਜ਼ਾਂ ਹੀ ਪਾਈਆਂ ਜਾਂਦੀਆਂ ਨੇ, ਆਪਾਂ ਇਹਨੂੰ ਆਲ ਇਨ ਵਨ ਵੀ ਕਹਿ ਸਕਦੇ ਹਾਂ। ਤੇ ਜਿੰਨੇ ਵੀ ਆਪਾਂ ਡਰਾਈ ਫਰੂਟਸ ਨੂੰ ਆਪਾਂ ਭੁੰਨਿਆ ਸੀਗਾ ਦੇਸੀ ਘਿਓ ਦੇ ਵਿੱਚ, ਉਹਨਾਂ ਨੂੰ ਆਪਾਂ ਗ੍ਰਾਈਂਡ ਕਰਕੇ ਅਲਸੀ ਦੇ ਵਿੱਚ ਐਡ ਕਰ ਦਿੱਤਾ ਹੈ।
ਤੇ ਜੀ ਇੱਥੇ ਹੁਣ ਆਪਾਂ ਸ਼ੂਗਰ ਦੀ ਥਾਂ ਤੇ ਜਿਹੜਾ ਗੁੜ ਹੈਗਾ ਸੀ, ਉਹਦੀ ਆਪਾਂ ਚੰਗੀ ਤਰ੍ਹਾਂ ਚਾਸ਼ਨੀ ਬਣਾ ਲਿੱਤੀ ਸੀਗੀ ਤੇ ਹੁਣ ਆਪਾਂ ਇਹਨੂੰ ਅਲਸੀ ਦੇ ਵਿੱਚ ਐਡ ਕਰ ਦਿੱਤਾ ਹੈ। ਤੇ ਹੁਣ ਆਪਣੀ ਅਲਸੀ ਬਣ ਕੇ ਜਿਹੜੀ ਹੈਗੀ ਉਹ ਤਿਆਰ ਹੋ ਚੁੱਕੀ ਹੈ ਤੇ ਬਹੁਤ ਹੀ ਟੇਸਟੀ ਬਣੀ ਸੀਗੀ ਅਲਸੀ। ਤੁਸੀਂ ਵੀ ਬਣਾਇਓ ਠੰਡਾਂ ਦੇ ਵਿੱਚ, ਇਹਦੇ ਬਹੁਤ ਸਾਰੇ ਫਾਇਦੇ ਨੇ, ਉਹ ਆਪਾਂ ਤੁਹਾਨੂੰ ਦੱਸ ਹੀ ਚੁੱਕੇ ਹੈਗੇ ਆ, ਬਾਕੀ ਤੁਸੀਂ ਇੰਟਰਨੈਟ ਦੇ ਉੱਤੇ ਸਰਚ ਕਰ ਲਿਓ। ਤੇ ਆਪਣੀ ਅਲਸੀ ਬਣ ਕੇ ਤਿਆਰ ਹੈ ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਠੰਡੀ ਕਰ ਲਵਾਂਗੇ। ਤੇ ਜਿਹੜੀ ਆਪਾਂ ਵਿੱਚ ਉਹ ਪਾਇਆ ਹੈਗਾ ਗੁੜ, ਚਾਸ਼ਨੀ ਬਣਾ ਕੇ, ਤਾਂ ਕਿ ਉਹ ਚੰਗੀ ਤਰ੍ਹਾਂ ਅਬਜ਼ੋਰਬ ਹੋ ਜਾਵੇ ਅਲਸੀ ਦੇ ਵਿੱਚ। ਤੇ ਜੀ ਹੁਣ ਜਿਸ ਕੜਾਈ ਦੇ ਵਿੱਚ ਆਪਾਂ ਗੁੜ ਨੂੰ ਪਿਘਲਾਇਆ ਸੀਗਾ, ਮੈਲਟ ਕੀਤਾ ਸੀਗਾ, ਉਸੇ ਕੜਾਈ ਦੇ ਵਿੱਚ ਆਪਾਂ ਥੋੜ੍ਹੀ ਜਿਹੀ ਅਲਸੀ ਐਡ ਕਰਕੇ ਉਹ ਕੜਾਈ ਨੂੰ ਚੰਗੀ ਤਰ੍ਹਾਂ ਪੂੰਝ ਦਾਂਗੇ, ਤਾਂ ਕਿ ਉਹ ਕੜਾਈ ਦੇ ਉੱਤੇ ਜਿਹੜਾ ਗੁੜ ਹੈਗਾ ਉਹ ਚਿਪਕੇ ਨਾ ਤੇ ਆ ਸਾਰਾ ਗੁੜ ਅਲਸੀ ਅਬਜ਼ੋਰਬ ਕਰ ਲੇ, ਤੇ ਬਾਅਦ ਚੋਂ ਆਪਾਂ ਇਹਨੂੰ ਐਡ ਕਰ ਦਾਂਗੇ ਅਲਸੀ ਦੇ ਵਿੱਚ। ਤੇ ਜੀ ਇੱਥੇ ਆਪਾਂ ਬਣਾਉਂਦੇ ਹਾਂ ਹੁਣ ਸਬਜ਼ੀ, ਤੇ ਰਾਤ ਦਾ ਟਾਈਮ ਹੈਗਾ ਏ। ਤੇ ਸਬਜ਼ੀ ਬਣਾਉਣ ਤੋਂ ਬਾਅਦ ਆਪਾਂ ਲਾ ਲਵਾਂਗੇ ਰੋਟੀਆਂ। ਰੋਟੀਆਂ ਅੱਜ ਆਪਾਂ ਅੰਦਰ ਹੀ ਲਾਵਾਂਗੇ ਕਿਉਂਕਿ ਬਾਰਿਸ਼ ਰਾਤ ਤੱਕ ਹੁੰਦੀ ਰਹੀ ਤੇ ਮੌਸਮ ਬਹੁਤ ਹੀ ਜ਼ਿਆਦਾ ਠੰਡਾ ਰਿਹਾ। ਤੇ ਆਪਾਂ ਤੁਹਾਨੂੰ ਸਬਜ਼ੀ ਦੱਸ ਦਿੰਦੇ ਹਾਂ। ਆਪਾਂ ਇੱਥੇ ਲਸਣ ਨੂੰ ਗ੍ਰਾਈਂਡ ਕਰਕੇ ਤੇ ਉਹਦਾ ਤੜਕਾ ਲਾਇਆ ਹੈ, ਵਿੱਚ ਆਪਾਂ ਪਿਆਜ਼ ਐਡ ਕੀਤੇ ਨੇ ਤੇ ਆਪਾਂ ਉਸ ਤੋਂ ਬਾਅਦ ਉਹਦੇ ਵਿੱਚ ਦੁੱਧ ਐਡ ਕਰ ਦਿੱਤਾ। ਸਬਜ਼ੀ ਬਹੁਤ ਹੀ ਟੇਸਟੀ ਬਣੀ ਸੀਗੀ ਆ ਵੀ, ਤੇ ਮੌਸਮ ਬਹੁਤ ਜ਼ਿਆਦਾ ਠੰਡਾ ਸੀਗਾ, ਇਸੇ ਕਰਕੇ ਫਿਰ ਆਪਾਂ ਆਹੀ ਸਬਜ਼ੀ ਬਣਾ ਲਿੱਤੀ ਦੁੱਧ ਵਾਲੀ, ਤੇ ਆ ਵੀ ਬਹੁਤ ਟੇਸਟੀ ਬਣੀ ਸੀਗੀ। ਤੇ ਉਸ ਤੋਂ ਬਾਅਦ ਆਪਾਂ ਰੋਟੀਆਂ ਲਾ ਲਿੱਤੀਆਂ। ਤੇ ਇੱਥੇ ਤੁਸੀਂ ਵੇਖ ਸਕਦੇ ਹੋ ਆਪਣਾ ਜਿਹੜਾ ਤੜਕਾ ਹੈਗਾ ਉਹ ਚੰਗੀ ਤਰ੍ਹਾਂ ਭੁੰਨ ਚੁੱਕਿਆ ਹੈ। ਤੇ ਇੱਥੇ ਹੁਣ ਆਪਾਂ ਕੀ ਕਰਾਂਗੇ, ਦੁੱਧ ਐਡ ਕਰ ਦਾਂਗੇ ਵਿੱਚ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਕੀ ਕਰਾਂਗੇ, ਮਿਕਸ ਕਰ ਦੇਵਾਂਗੇ। ਤੇ ਚਲੋ ਜੀ, ਅੱਜ ਦੀ ਵੀਡੀਓ 'ਚ ਇੰਨਾ ਹੀ। I hope ਕਿ ਤੁਹਾਨੂੰ ਸਾਰਿਆਂ ਨੂੰ ਅੱਜ ਦੀ ਵੀਡੀਓ ਵਧੀਆ ਲੱਗੀ ਹੋਵੇ। ਜੇ ਤੁਹਾਨੂੰ ਸਾਰਿਆਂ ਨੂੰ ਅੱਜ ਦੀ ਵੀਡੀਓ ਵਧੀਆ ਲੱਗੀ ਹੋਵੇ ਤੇ ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ ਤੇ ਕੋਈ ਨਵਾਂ ਹੈ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਮਿਲਾਂਗੇ ਕਿਸੇ ਨਵੇਂ ਵੀਡੀਓ ਨਾਲ, ਤਦ ਤੱਕ ਲਈ okay, good bye, safe your home and take care.